ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ DainikSavera ਟੀਵੀ। Fazilka ਪੁਲਿਸ ਨੂੰ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਕਿ ਸਾਈਬਰ ਠੱਗਾਂ ਦੇ ਉੱਤੇ Fazilka ਪੁਲਿਸ ਵੱਲੋਂ ਨਕੇਲ ਕੱਸੀ ਗਈ ਹੈ। ਸਾਡੇ ਨਾਲ ਨੇ ਡੀਐਸਪੀ ਬਲਕਾਰ ਸਿੰਘ ਸਿੱਧੂ ਜੀ, ਇਹਨਾਂ ਤੋਂ ਜਾਣਦੇ ਹਾਂ ਜਾਣਕਾਰੀ। ਹਾਂਜੀ ਬਲਕਾਰ।
ਇਹ ਸਰ ਜੀ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਰਜਿੰਦਰ ਸਿੰਘ ਵਾਸੀ ਖਿੱਪਾਂ ਵਾਲੀ ਨੂੰ ਸ਼ਾਮ ਦੇ ਕਰੀਬ ਚਾਰ ਵਜੇ ਇੱਕ ਫੋਨ ਆਇਆ ਕਿ ਅਸੀਂ ਕਲਾਬਾ ਪੁਲਿਸ ਸਟੇਸ਼ਨ ਤੋਂ ਬੋਲਦੇ ਹਾਂ, ਤੁਹਾਡੇ ਦੂਜੇ ਫੋਨ ਦੇ ਉੱਤੇ ਕਾਫੀ ਲੇਡੀਜ਼ ਦੇ ਨਾਲ ਜਾਂ ਹੋਰਨਾਂ ਦੇ ਨਾਲ ਗੱਲਾਂ ਬਾਤਾਂ ਹੋ ਰਹੀਆਂ। ਉਹਨਾਂ ਨੂੰ ਡਰਾਵਾ ਦੇ ਕੇ ਔਰ ਡਿਜੀਟਲ ਅਰੈਸਟ ਦਾ ਡਰਾਵਾ ਦੇ ਕੇ ਉਹਨਾਂ ਪਾਸੋਂ ਚੌਦਾਂ ਲੱਖ ਰੁਪਏ ਦੀ ਸਾਈਬਰ ਠੱਗੀ ਕੀਤੀ ਗਈ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਪੰਜ ਮਿਤੀ ਨੌ ਚਾਰ ਪੱਚੀ ਅਧੀਨ ਧਾਰਾ I T act ਤੇ ਹੋਰ ਸੈਕਸ਼ਨਾਂ ਤਹਿਤ ਦਰਜ ਰਜਿਸਟਰ ਕਰਕੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਟੈਕਨੀਕਲ ਆਧਾਰ ਤੇ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਇਹ ਜਿਹੜੇ ਠੱਗ ਨੇ ਇਹ ਗੁਜਰਾਤ ਦੇ ਰਹਿਣ ਵਾਲੇ ਨੇ, ਜਿਹਦੇ ਆਧਾਰ ਤੇ ਸਾਡੀ ਪੁਲਿਸ ਟੀਮ, ਜਿਸ ਦੀ ਅਗਵਾਈ inspector Manjeet Singh S H O cyber police station Fazilka ਕਰ ਰਹੇ ਸੀ, ਉਹਨਾਂ ਨੇ ਉੱਥੋਂ ਤਿੰਨ ਆਦਮੀ ਜੋਗੀ ਤੁਲਸੀ ਰਾਮ ਪ੍ਰਹਲਾਦ ਭਾਈ ਤੇ ਜਤਿੰਦਰ ਸੋਨਪਾਲ ਗੋਸਵਾਮੀ, ਇਹ ਦੋਨੇ ਹੈਗੇ ਨੇ ਅਹਿਮਦਾਬਾਦ ਦੇ, ਔਰ ਇੱਕ ਹੈਗਾ ਵਿਪਲ ਭਾਈ ਲਾਭੋ ਭਾਈ, ਇਹ ਹੈਗੇ ਨੇ ਸੂਰਤ ਦੇ। ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ। ਅਰੈਸਟ ਕਰਕੇ ਇਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਮਾਣਯੋਗ ਅਦਾਲਤ ਵਿੱਚ Fazilka ਪੇਸ਼ ਕੀਤਾ ਗਿਆ, ਜਿਨ੍ਹਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰਕੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਭੇਜਿਆ ਗਿਆ। ਇਹਦੇ ਵਿੱਚ ਚੌਦਾਂ ਲੱਖ ਦੀ ਜੋ ਠੱਗੀ ਹੋਈ ਹੈ, ਇਹਦੇ ਵਿੱਚ ਸਾਨੂੰ ਹੋਰ ਵੀ ਬੰਦੇ ਜਿਹੜੇ ਉਹਨਾਂ ਬਾਰੇ ਪਤਾ ਲੱਗਾ। ਇਹ ਬੜਾ ਵੱਡਾ ਜਿਹੜਾ ਡਿਜੀਟਲ ਅਰੈਸਟ ਕਰਕੇ ਲੋਕਾਂ ਨੂੰ ਠੱਗੀ ਮਾਰਨ ਵਾਲਾ ਜਿਹੜਾ ਰੈਕਟ ਸੀ, ਉਹਦਾ ਅੱਜ ਭੰਡਾਫੋੜ ਕੀਤਾ ਗਿਆ।
ਕਹਿੰਦੇ ਸਰ ਕੋਈ ਬਰਾਮਦਗੀ ਹੋਈ ਹੈ ਜੀ?
ਇਹ 'ਚ ਚਾਰ ਮੋਬਾਈਲ ਫਿਲਹਾਲ ਬਰਾਮਦ ਹੋਏ ਆ, ਨਗਦੀ ਕੋਈ ਨਹੀਂ ਹਾਲੇ ਬਰਾਮਦ ਹੋਈ। ਡੀਜੀਪੀ punjab ਸ੍ਰੀ ਗੌਰਵ ਯਾਦਵ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ Fazilka ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਅਗਵਾਈ ਹੇਠ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸਐਚਓ ਮਨਜੀਤ ਸਿੰਘ ਨੇ ਚੌਦਾਂ ਤਿੰਨ ਨੂੰ ਰਜਿੰਦਰ ਸਿੰਘ ਵਾਸੀ ਖਿੱਪਾਂ ਵਾਲੀ ਨੂੰ ਜਿਹੜਾ ਸਾਈਬਰ ਫਰਾਡ ਉਹਨਾਂ ਨਾਲ ਹੋਇਆ ਸੀ ਚੌਦਾਂ ਲੱਖ ਰੁਪਏ ਦਾ, ਉਹਦੇ ਵਿੱਚ ਉਹਨਾਂ ਨੂੰ ਫੋਨ ਤੇ ਕਾਲ ਆਉਂਦੀ ਹੈ ਕਿ ਤੁਹਾਨੂੰ ਕਸਾਬਾ ਪੁਲਿਸ ਸਟੇਸ਼ਨ ਤੋਂ ਅਸੀਂ ਬੋਲ ਰਹੇ ਹਾਂ, ਤੁਹਾਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ, ਤੁਸੀਂ ਮੋਬਾਈਲ ਦੇ ਉੱਤੇ ਇੱਕ ਨੰਬਰ ਹੋਰ ਰੱਖਿਆ, ਉਸ ਮੋਬਾਈਲ ਨੰਬਰ ਤੇ ਤੁਸੀਂ ਲੋਕਾਂ ਨਾਲ ਗਲਤ ਕਾਲਾਂ ਕਰ ਰਹੇ ਜੇ, ਜਿਹਦੇ ਕਰਕੇ ਆਪ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ। ਜੇਕਰ ਸਾਡੇ ਦਿੱਤੇ ਹੋਏ ਜਗ੍ਹਾ ਤੇ ਦਿੱਤੇ ਹੋਏ ਅਕਾਊਂਟ ਤੇ ਇੰਨੇ ਪੈਸੇ ਪਾ ਦੋਗੇ, ਚੌਦਾਂ ਲੱਖ ਰੁਪਈਆ ਪਾ ਦੋਗੇ ਤੇ ਤੁਹਾਨੂੰ ਆਜ਼ਾਦ ਕਰ ਦਿੱਤਾ ਜਾਊਗਾ, ਨਹੀਂ ਤੇ ਤੁਹਾਡੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੋ ਇਸ ਸਟੇਟਮੈਂਟ ਦੀ ਪੜਤਾਲ ਉਪਰੰਤ ਸਾਡੇ ਸਾਈਬਰ ਠ- ਸੈੱਲ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ ਪੰਜ ਡੇਟ ਨੌਂ ਚਾਰ ਪੱਚੀ ਅਧੀਨ ਧਾਰਾ ਛਿਆਹਠ ਡੀ, ਛਿਆਹਠ ਸੀ I T act, ਤਿੰਨ ਸੌ ਉੱਨੀ ਦੋ, ਤਿੰਨ ਸੌ ਅਠਾਰਾਂ ਚਾਰ, ਇਕਾਹਠ ਦੋ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ ਤੇ ਤਿੰਨ ਸੌ ਅਠੱਤੀ, ਤਿੰਨ ਸੌ ਚਾਲੀ ਦੋ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਇਹਦੀ ਜਿਹੜੀ ਟੈਕਨੀਕਲ ਤੌਰ ਤੇ ਤਫਤੀਸ਼ ਕੀਤੀ ਗਈ। ਤਫਤੀਸ਼ ਦੌਰਾਨ ਇਹਦੇ ਲਿੰਕ ਜਿਹੜੇ ਆ ਗੁਜਰਾਤ ਦੇ ਸਾਈਬਰ ਠੱਗਾਂ ਦੇ ਨਾਲ ਮਿਲੇ, ਜਿਹਦੇ ਆਧਾਰ ਤੇ ਸਾਡੇ inspector Manjeet Singh S H O cyber cell Fazilka ਨੇ ਆਪਣੀ ਟੀਮ ਦੇ ਨਾਲ ਜਾ ਕੇ ਗੁਜਰਾਤ ਤੋਂ ਤਿੰਨ ਬੰਦੇ ਜਿਹੜੇ ਇਸ ਗੈਂਗ ਦੇ ਵਿੱਚ ਸ਼ਾਮਲ ਸੀਗੇ, ਉਹਨਾਂ ਨੂੰ ਜ਼ਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਹਨਾਂ ਨੂੰ ਟਰਾਂਜ਼ਿਟ ਰਿਮਾਂਡ ਤੇ ਲਿਆ ਕੇ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਜਿਹੜੇ ਤਿੰਨ ਬੰਦੇ ਫੜੇ ਗਏ ਆ, ਉਹ ਹੈਗਾ ਜੋਗੀ ਤੁਲਸੀ ਰਾਮ ਪ੍ਰਹਲਾਦ ਬਾਈ ਵਾਸੀ ਅਹਿਮਦਾਬਾਦ, ਜਤਿੰਦਰ ਸ- ਸਤਿੰਦਰ ਸੋਨਪਾਲ ਗੋਸਵਾਮੀ ਵਾਸੀ ਨਰਮਦਾ ਨਗਰ ਅਹਿਮਦਾਬਾਦ ਔਰ ਤੀਜਾ ਜਿਹੜਾ ਹੈਗਾ ਵਿਪਲ ਬਾਈ ਲਾਲੋ ਲਾਭੋ ਬਾਈ, ਇਹ ਹੈਗੇ ਸੂਰਤ ਦੇ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲ ਚਾਰ ਮੋਬਾਈਲ ਜਿਹੜੇ ਇਹਨਾਂ ਨੇ ਇਸ ਕੰਮ ਵਾਸਤੇ ਵਰਤੇ ਸੀ, ਉਹ ਰਿਕਵਰ ਕੀਤੇ ਗਏ ਆ। ਇਹਦੇ ਵਿੱਚ ਅੱਗੇ ਹੋਰ ਵੀ ਬੰਦਿਆਂ ਬਾਰੇ ਕਲੂ ਲੱਗਾ ਹੈ, ਜਿਨ੍ਹਾਂ ਨੂੰ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਮਾਉਂਟ ਜਿਹੜਾ ਫਰਾਡ ਹੋਇਆ, ਉਹ ਵੀ ਰਿਕਵਰ ਕੀਤੀ ਜਾਊਗੀ।
ਸਰ, ਪਹਿਲਾਂ ਵੀ ਕੋਈ ਮੁਕੱਦਮੇ ਨੇ ਇਹਨਾਂ ਤੇ ਇਹੋ ਜਿਹੇ?
ਫਿਲਹਾਲ ਅਸੀਂ ਇਹ ਚੈੱਕ ਕਰ ਰਹੇ ਹਾਂ ਕਿਉਂਕਿ ਬਾਹਰਲੀ ਸਟੇਟ ਦਾ ਮੁਕੱਦਮਾ ਹੈ, ਬੰਦੇ ਨੇ ਉਹਨਾਂ ਦਾ ਪ੍ਰੀਵੀਅਸ ਹਿਸਟਰੀ, ਪ੍ਰੀਵੀਅਸ ਰਿਕਾਰਡ ਜਿਹੜਾ ਮੰਗਾਇਆ ਜਾ ਰਿਹਾ।
ਇਹ ਪਕੜੇ ਕਿੱਦਾਂ ਹੈ ਸਰ?
ਇਹ ਟੈਕਨੀਕਲ ਐਵੀਡੈਂਸ ਤੋਂ ਜੀ ਜਿਹੜਾ।
ਸਰ, ਡਿਜੀਟਲ ਅਰੈਸਟ ਰੱਖਿਆ ਕਿੰਨੇ ਘੰਟੇ ਜਾਂ ਕਿੰਨੇ ਦਿਨ ਵਾਸਤੇ ਜਿਹੜਾ ਇਹਨਾਂ ਨੂੰ ਡਿਜੀਟਲ ਅਰੈਸਟ ਰੱਖਿਆ ਗਿਆ?
ਫੋਨ ਕਾਲ ਵਗੈਰਾ?
ਕਾਫੀ ਦੇਰ ਰੱਖਿਆ ਜੀ, ਮਤਲਬ ਆਈਡੀਆ ਵਿੱਚ
ਕਿੰਨੇ ਕੁ ਫਿਰ ਵੀ?
ਇਹ ਇਹ ਸਿਰਫ ਸਿਰਫ ਕਿਹਾ ਹੀ ਜਾਂਦਾ ਡਿਜੀਟਲ ਅਰੈਸਟ ਕਿ ਵਾਕਈ ਕੋਈ ਡਿਜੀਟਲ ਅਰੈਸਟ ਕੁਝ ਹੁੰਦਾ ਵੀ ਹੈ?
ਇਹਦੇ 'ਚ ਮੈਂਸ਼ਨ ਨਹੀਂ ਕੀਤਾ। ਬਸ ਉਹਨਾਂ ਕਹਿਣਾ ਹੀ ਹੁੰਦਾ ਜੀ ਵੀ ਅਸੀਂ ਕੁਲਾਬਾ ਪੁਲਿਸ ਸਟੇਸ਼ਨ ਤੋਂ ਬੋਲਦੇ ਹਾਂ, ਤੁਹਾਡੇ ਆਹ ਐਲੀਗੇਸ਼ਨ ਹੈ, ਜੇਕਰ ਤੁਹਾਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ, ਜੇਕਰ ਤੁਸੀਂ ਨਾ ਕੀਤੇ ਤੇ ਸਾਡੀ ਟੀਮ ਤੁਹਾਡੇ ਬਾਰ ਦੇ ਮੂਹਰੇ ਪਹੁੰਚ ਗਈ ਹੈ।
ਮਤਲਬ ਡਿਜੀਟਲ ਅਰੈਸਟ ਦਾ ਕੋਈ ਵਜੂਦ ਹੈ ਨਹੀਂ।
ਵਜੂਦ ਹੈ ਨਹੀਂ ਜੀ। ਅਸੀਂ ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਸ ਗੱਲ ਲਈ ਸੁਚੇਤ ਵੀ ਕਰਦੇ ਹਾਂ, ਇਹ ਸਿਰਫ ਫਰਾਡ ਹੈ। ਜਿਹੜੇ ਲੋਕ ਕਹਿੰਦੇ ਆ ਡਿਜੀਟਲ ਅਰੈਸਟ ਦੂਜਾ ਤੀਜਾ, ਕੋਈ ਡਿਜੀਟਲ ਅਰੈਸਟ ਨਹੀਂ। ਜਿੰਨਾ ਚਿਰ ਤੁਹਾਡੇ ਕੋਲ ਪੁਲਿਸ ਟੀਮ ਆਪ ਆਣ ਕੇ ਤੁਹਾਡੀ ਬਾਡੀ ਨੂੰ ਟੱਚ ਕਰਕੇ ਇੰਨੀ ਗੱਲ ਨਹੀਂ ਕਹਿੰਦੀ you are under arrest, ਓਨਾ ਚਿਰ ਉਹਨੂੰ ਅਰੈਸਟ ਨਹੀਂ ਮੰਨਿਆ ਜਾਊ।
Fazilka ਪੁਲਿਸ ਸਾਈਬਰ ਠੱਗਾਂ ਤੋਂ ਲੋਕਾਂ ਨੂੰ ਬਚਾਉਣ ਲਈ ਤਤਪਰ ਹੈ। ਮੈਂ ਤੇਜਿੰਦਰਪਾਲ ਸਿੰਘ, dainiksavera ਟੀਵੀ ਲਈ ਧੰਨਵਾਦ।